Punjab ਚੁਰਾਸੀ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲਗਾਤਾਰ ਪੈ ਰਹੀ ਧੁੰਦ ਕਈ ਹਾਦਸਿਆਂ ਦਾ ਸਬਬ ਬਣ ਰਹੀ ਹੈ। ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਬੱਬਰੀ ਬਾਈਪਾਸ, ਜਿੱਥੇ ਪੁਲਿਸ ਦਾ ਹਾਈਟੈਕ ਨਾਕਾ ਵੀ ਲੱਗਿਆ ਰਹਿੰਦਾ ਹੈ, ਖਤਰਨਾਕ ਮੋੜ ਹੋਣ ਦੇ ਕਾਰਨ ਤੇ ਸੰਘਣੀ ਧੁੰਦ ਲਗਾਤਾਰ ਹਾਦਸੇ ਦਾ ਸਬਬ ਬਣ ਰਹੀ ਹੈ। ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਅੱਗੇ ਇੱਕਦਮ ਆਈ ਗੱਡੀ ਨੂੰ ਬਚਾਉਂਦੇ ਬਚਾਉਂਦੇ ਇੱਕ ਕਾਗਜ਼ ਦੇ ਰੁੱਲਿਆਂ ਨਾਲ ਭਰਿਆ ਟਰੱਕ ਡਿਵਾਈਡਰ ਟੱਪ ਕੇ ਪਲਟ ਗਿਆ। ਹਾਲਾਂਕਿ ਇਸ ਦੁਰਘਟਨਾ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਟਰੱਕ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਤੋਂ ਪਹਿਲਾਂ ਬੀਤੀ ਦੇਰ ਰਾਤ ਦੋ ਕਾਰਾਂ ਦੀ ਆਪਸੀ ਟੱਕਰ ਵੀ ਹੋਈ ਸੀ। ਹਾਲਾਂਕਿ ਇਸ ਦੁਰਘਟਨਾ ਵਿੱਚ ਵੀ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਤੇ ਦੋਵਾਂ ਦੇ ਮਾਮੂਲੀ ਸੱਟਾਂ ਹੀ ਲੱਗੀਆਂ ਹਨ। ਟਰੱਕ ਡਰਾ- ਡਰਾਈਵਰ ਸੰਜੀਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਜੰਮੂ ਤੋਂ ਰਾਜਸਥਾਨ ਦੇ ਭੀਲਵਾੜਾ ਵੱਲ ਕਾਗਜ਼ ਦੇ ਰੁੱਲੇ ਲੱਦ ਕੇ ਟਰੱਕ ਵਿੱਚ ਭਰ ਕੇ ਲੈ ਜਾ ਰਿਹਾ ਸੀ। ਜਦੋਂ ਬੱਬਰੀ ਪਾਈ ਬਾਈਪਾਸ ਤੇ ਪਹੁੰਚਿਆ ਤਾਂ ਸੰਘਣੀ ਧੁੰਦ ਕਾਰਨ ਉਸ ਨੂੰ ਨਜ਼ਰ ਨਹੀਂ ਆਇਆ ਕਿ ਅੱਗੇ ਗੱਡੀ ਜਾ ਰਹੀ ਸੀ। ਜਦੋਂ ਉਸ ਦੀ ਨਜ਼ਰ ਪਈ ਤਾਂ ਉਸਨੇ ਇੱਕਦਮ ਬ੍ਰੇਕ ਮਾਰੀ ਤਾਂ ਉਸ ਦਾ ਟਰੱਕ ਤੋਂ ਨਿਯੰਤਰਣ ਜਿਹੜਾ ਹੈ ਵਿਗੜ ਗਿਆ ਤੇ ਟਰੱਕ ਪਲਟੀਆਂ ਖਾਂਦਾ ਹੋਇਆ ਡਿਵਾਈਡਰ ਟੱਪ ਕੇ ਰੋਡ ਰੋਂਗ ਸਾਈਡ ਵੱਲ ਜਿਹੜਾ ਹੈ ਉਹ ਚਲਾ ਗਿਆ। ਉੱਥੇ ਹੀ ਏਆਈ ਉੱਥੇ ਹੀ ਏਐਸਆਈ ਰਿਸ਼ਪਾਲ ਸਿੰਘ ਨੇ ਦੱਸਿਆ ਕਿ ਟਰੱਕ ਪਲਟਣ ਕਾਰਨ ਕਾਗਜ਼ ਦੇ ਰੁੱਲੇ ਸੜਕ ਤੇ ਬਿਖਰ ਕੇ, ਜਿਸ ਕਾਰਨ ਆਵਾਜਾਈ ਥੋੜੀ ਦੇਰ ਲਈ ਪ੍ਰਭਾਵਿਤ ਹੋ ਗਈ ਸੀ, ਪਰ ਉਹਨਾਂ ਵੱਲੋਂ ਮੌਕੇ ਤੇ ਹੀ ਪਹੁੰਚ ਕੇ ਰੁੱਲੇ ਸਾਈਡ ਤੇ ਕਰ ਦਿੱਤੇ ਗਏ ਤੇ ਆਵਾਜਾਈ ਬਹਾਲ ਕੀਤੀ ਗਈ।
ਸੰਜੀਵ ਸਿੰਘ ਜੀ ਸਰ। ਧੁੰਦ ਧੁੰਦ ਪੈ ਪੈ ਗਈ ਸੀ, ਉਧਰੋਂ ਆ ਰਿਹਾ ਮੈਂ ਚੌਕ ਤੋਂ ਅੱਗੇ।
ਕਿੱਥੋਂ ਕਿੱਥੋਂ ਲੱਦੀ ਹੈ ਗੱਡੀ?
ਇਹ ਕਠੂਏ ਤੋਂ, ਜੰਮੂ ਤੋਂ।
ਜਾਣਾ ਕਿੱਥੇ?
ਜਾਣਾ ਰਾਜਸਥਾਨ।
ਰਾਜਸਥਾਨ। ਕੀ ਹੋਇਆ ਫਿਰ?
ਅੱਗੇ ਧੁੰਦ ਧੁੰਦ ਪਈ ਸੀ, ਇਧਰੋਂ ਆ ਰਿਹਾ, ਅੱਗੇ ਨਿੱਕੀ ਗੱਡੀ ਆ ਗਈ, ਬ੍ਰੇਕ ਬ੍ਰੇਕ ਲਾਈ ਮਾ- ਮਾੜੀ ਜਿਹੀ, ਗੱਡੀ ਪਲਟ ਗਈ।
ਕੀ ਲੱਦਿਆ ਕੀ ਹੈ ਵਿੱਚ?
ਰੁੱਲੇ ਆ।
ਕਾਦੇ?
ਪੇਪਰ ਹੈ।
ਪੇਪਰ ਹੈ?
ਜੀ।
ਤੇ ਰਾਜਸਥਾਨ ਕਿੱਥੇ ਜਾਣਾ ਹੈ?
ਭੀਲਵਾੜੇ।
ਧੁੰਦ ਕਰਕੇ ਹੋਇਆ ਹਾਦਸਾ?
ਜੀ ਜੀ।
ਕਿੰਨੇ ਵਜੇ ਦੀ ਗੱਲ ਹੈ?
ਜਿਵੇਂ ਕੋਈ
ਸਾਢੇ ਸੱਤ।
ਕੋਈ ਸੱਤ ਵਜੇ।
ਕੋਈ ਸਾਢੇ ਕੁ ਸੱਤ ਵਜੇ ਦਾ ਟਾਈਮ ਸੀ। ਇਹ ਕਠੂਏ ਤੋਂ ਗੱਡੀ ਆ ਰਹੀ ਆ, ਰਾਜਸਥਾਨ ਜਾਣੀ, ਤੇ ਧੁੰਦ ਕਰਕੇ ਸਾਰਾ ਇਹ ਐਕਸੀਡੈਂਟ ਹੋ ਗਿਆ। ਅੱਗੇ ਕੋਈ ਗੱਡੀ ਜਾਂਦੀ, ਉਹਨੇ ਬ੍ਰੇਕ ਮਾਰੀ ਆ, ਇਹ ਡਿਵਾਈਡਰ ਟੱਪ ਕੇ ਦੂਰੇ ਪਾਸੇ ਉਲਟ ਗਈ ਆ, ਰੂਲੇ ਲੱਦੇ।
ਆਵਾਜਾਈ ਵੀ ਕੋਈ ਪ੍ਰਭਾਵਿਤ ਹੋਈ ਹੈ?
ਹਾਂਜੀ।
ਆਵਾਜਾਈ ਵੀ ਪ੍ਰਭਾਵਿਤ ਹੋਈ ਹੈ?
ਹਾਂ ਹਾਂ, ਆਵਾਜਾਈ ਥੋੜਾ ਹੋਇਆ ਵਾ, ਹੋ ਗਿਆ, ਰਸਤਾ ਕਲੀਅਰ ਹੋ ਗਿਆ।
ਤੁਸੀਂ ਕੀਤਾ ਅੱਗੇ?
ਹਾਂਜੀ।
ਤੇ ਹੁਣ ਕਿੱਦਾਂ ਇਹਨੂੰ ਅਹ, ਚੁਕਾ ਕੇ ਤੇ ਕਿੱਦਾਂ
ਹੁਣ ਇਹਦਾ ਮਾਲਕ ਆ ਰਿਹਾ, ਕ੍ਰੇਨ ਲਿਆ ਕੇ ਚੁਕਾ ਕੇ ਤੇ ਸਿੱਧੀ ਗੱਡੀ ਕਰਵਾ ਕੇ ਫਿਰ ਕਰਨੇ ਆ।
ਜਿੱਦਾਂ ਧੁੰਦ ਨਾਲ ਲਗਾਤਾਰ ਹਾਦਸੇ ਹੋ ਰਹੇ, ਕੀ ਕਹਿ- ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਕਹਿੰਦੇ ਆ ਵੀ ਆਪਣੇ ਜੇ ਜ਼ਰੂਰਤ ਆ ਤੇ ਨਿਕਲੋ ਘਰੋਂ, ਨਹੀਂ ਤੇ ਨਾ ਨਿਕਲੋ। ਤੇ ਚ- ਗੱਡੀ ਚਲਾਉਣੀ ਆ, ਆਰਾਮ ਨਾਲ ਚਲਾਓ, ਆਸਤੇ ਚਲਾਓ, ਸਲੋ ਚੱਲ ਜਾਓ। ਕੋਈ ਦਸ ਮਿੰਟ ਦਾ ਫਰਕ ਪੈਣਾ, ਅੱਧੇ ਘੰਟੇ ਦਾ ਫਰਕ ਪੈ ਜੂ, ਸਲੋ ਜਾਓ।